ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਤੇ ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਹਾਂ, ਬਿਲਕੁਲ ਠੀਕ ਨਹੀਂ ਹੈ, ਮੇਰੀ ਤਾਂ ਤਬੀਅਤ ਦੀਵਾਲੀ ਤੋਂ ਕੁਝ ਕੁ ਦਿਨ ਪਹਿਲਾਂ ਦੀ ਖਰਾਬ ਹੋਈ ਵੀ ਹੈ, ਇਸੇ ਲਈ ਆਪਣੀ ਵੀਡੀਓ ਬਹੁਤ ਦਿਨ ਬਾਅਦ ਆ ਰਹੀ ਹੈ। ਤੇ ਮੈਂ ਬੜੀ ਹੀ ਸੋਹਣੀ ਤੇ ਬੜੀ ਹੀ ਵਧੀਆ ਸਸਤੀ ਤੁਹਾਡੇ ਲਈ ਇੱਕ ਆਈਟਮ ਲੈ ਕੇ ਆਈ ਹਾਂ, ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਤੇ ਉਸ ਦੇ ਬਾਰੇ ਥੋੜੀ ਜਿਹੀ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਿਆਂ। ਫੈਬਰਿਕ ਰਹੇਗਾ ਜੀ ਜਾਂ ਤਾਂ tissue organza ਤੇ ਜਾਂ ਰਹੇਗਾ ਜੂਟ ਬਰਬਰੀ, ਤੇ ਉਸ ਦੇ ਉੱਪਰ Handwork ਰਹੇਗਾ, ਜਿਸ Handwork ਨੂੰ ਆਪਾਂ ਸੋਚ ਕੇ ਹੀ ਘਬਰਾ ਜਾਂਦੇ ਹਾਂ ਕਿ Handwork ਕਰਵਾਉਣਾ ਹੈ ਔਰ ਕਮ ਸੇ ਕਮ ਹਲਕਾ ਫੁਲਕਾ ਕੰਮ ਵੀ ਕਰਵਾਇਆ ਨਾ ਆਪਾਂ ਤਾਂ ਕਮ ਸੇ ਕਮ 2000 ਰੁਪਇਆ ਚਾਰਜ ਕਰਨਗੇ ਆਪਣੇ ਕੋਲੋਂ ਹਲਕੇ ਜੇ ਟੱਚਅਪ ਦਾ ਵੀ। ਪਰ ਅੱਜ ਮੈਂ ਤੁਹਾਡੇ ਲਈ 1195 ਦੀ ਰੇਂਜ ਵਿੱਚ ਇੰਨੇ ਸੋਹਣੇ Handwork ਦੇ party wear suit ਲੈ ਕੇ ਆਈ ਹਾਂ ਕਿ ਤੁਸੀਂ ਖੁਦ ਵੀ ਬੜੇ ਸ਼ੌਕਡ ਹੋ ਜਾਓਗੇ। ਤੇ ਇਸ ਆਈਟਮ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ, ਇਸ ਆਰਟੀਕਲ ਦੀ ਡਿਮਾਂਡ ਬਹੁਤ ਆ ਰਹੀ ਹੈ ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਇਹ ਜਿਹੜੀਆਂ ਸ਼ੇਅਰ ਕੀਤੀਆਂ ਜਾਣ ਇਹ ਸੋਹਣੀਆਂ ਜਿਹੀਆਂ ਚੀਜ਼ਾਂ, ਜੋ ਵੀ ਕਲੈਕਸ਼ਨ ਸੋਹਣੀ ਸੋਹਣੀ ਹੁੰਦੀ ਹੈ ਬੁਟੀਕ ਤੇ ਆਉਂਦੀ ਹੈ, ਤਾਂ ਮੇਰਾ ਹੁੰਦਾ ਕਿ ਮੈਂ ਆਪਣੀ ਆਡੀਅੰਸ ਨਾਲ, ਆਪਣੇ ਵਿਊਵਰਸ ਦੇ ਨਾਲ ਜ਼ਰੂਰ ਸ਼ੇਅਰ ਕਰਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਮੋਟੀ ਮੋਟੀ ਨਿਗਾਹ ਮਾਰ ਲੈਂਦੇ ਹਾਂ ਜੂਟ ਬਰਬਰੀ ਦੇ ਵਿੱਚ। ਇਹ ਆਫ ਵਾਈਟ ਹੈ, ਆਫ ਵਾਈਟ ਦੇ ਵਿੱਚ ਜਿਹੜਾ ਇਹ ਹੈਗਾ ਰੈੱਡ ਦੇ ਨੋਟਸ ਪਾਏ ਹੋਏ, Handwork ਹੈ, ਸਾਰਾ ਦਬਕੇ ਦਾ Handwork ਦਾ ਕੰਮ ਹੈ, ਜੋ ਕਿ ਵਿਦ ਫੈਬਰਿਕ ਤੁਹਾਨੂੰ 1195 ਰੁਪਏ ਦੇ ਵਿੱਚ ਤਾਂ ਆਪਾਂ ਜੇ ਵਰਕ ਕਰਵਾਈਏ ਵਰਕ ਵੀ ਨਹੀਂ ਇਸ ਦਾ ਕਰਕੇ ਦਿੰਦੇ। ਤੇ ਇਹ ਜੇ ਤੁਸੀਂ ਤਿੰਨ ਸੂਟ ਬਾਏ ਕਰਦੇ ਹੋ, ਜੋ ਕਸਟਮਰ ਤਿੰਨ ਸੂਟ ਇਕੱਠੇ ਬਾਏ ਕਰੇਗਾ ਉਹਨਾਂ ਨੂੰ ਇੱਕ ਸਾਡੇ ਵੱਲੋਂ ਟੈਬੀ ਦਾ ਜਾਂ ਜੂਟ ਦਾ ਬਹੁਤ ਵਧੀਆ ਲੇਸ ਲੱਗੀ ਵਾਲਾ ਦੁਪੱਟਾ ਹੈ ਜਿਹੜਾ ਫ੍ਰੀ ਦਿੱਤਾ ਜਾਏਗਾ। ਇਹਦੇ ਵਿੱਚ ਕੁਝ ਕਲਰ ਹੈ, ਮੈਂ ਤੁਹਾਨੂੰ ਮੋਟੇ-ਮੋਟੇ ਦਿਖਾ ਦਿੰਨੀ ਹੈ, ਡਿਜ਼ਾਈਨ ਆਪਾਂ ਨਾਲ ਦੀ ਨਾਲ ਦੇਖਦੇ ਜਾਵਾਂਗੇ। ਦੋ ਇਹ ਹੈ ਲੈਮਨ ਯੈਲੋ ਲਾਈਟ ਜਾਂ ਹਾਂਜੀ ਲੈਮਨ ਯੈਲੋ ਹੈ, ਬੇਜ ਹੈ, ਸਕਾਈ ਬਲੂ ਹੈ ਤੇ ਇਹ ਔਰਗੈਂਜ਼ਾ ਨਹੀਂ, ਇਹ ਸਾਰੇ ਜੂਟ ਬਰਬਰੀ ਦੇ ਹੀ ਹੈ। ਇਸ ਦੇ ਵਿੱਚ ਜੋ tissue organza ਰਹੇਗਾ ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾ ਦੂੰਗੀ। ਮੇਬੀ ਇਹ ਵਾਲਾ ਜਿਹੜਾ ਇਹ tissue organza ਦਾ ਹੈ। ਚਲੋ ਸਭ ਤੋਂ ਪਹਿਲਾਂ ਆਪਾਂ ਆਫ ਵਾਈਟ ਨੂੰ ਦੇਖਦੇ ਹਾਂ। ਇੰਨੇ ਸੋਹਣੇ ਮਤਲਬ ਸੂਟ ਇਹਨਾਂ ਦੇ ਨਾਲ ਤੁਸੀਂ ਕੰਟਰਾਸਟ ਦੁਪੱਟੇ ਕਰੋਗੇ ਨਾ ਤੇ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਕਿ Handwork ਦੇ ਸੂਟ ਤਾਂ ਵੈਸੇ ਹੀ ਆਪਣੀ ਇੱਕ ਵੱਖਰੀ ਟੌਰ, ਵੱਖਰੀ ਪਹਿਚਾਣ ਰੱਖਦੇ। ਤੇ ਫੈਬਰਿਕ ਇਸ ਦਾ ਇੱਕ ਤੁਹਾਨੂੰ ਹੋਰ ਦੱਸਦੇ ਹਾਂ, ਫੈਬਰਿਕ ਬਹੁਤ ਸੋਹਣੀ ਸੁਪਰ ਕੁਆਲਿਟੀ ਦਾ ਫੈਬਰਿਕ ਯੂਜ਼ ਹੋਇਆ ਵੈ। ਸਭ ਤੋਂ ਪਹਿਲਾਂ ਆਪਾਂ ਇਸ ਸੂਟ ਦੀ ਗ੍ਰੇਸ ਦੇਖਦੇ ਹਾਂ ਤੇ ਸੂਟ ਦੇ ਉੱਪਰ ਹੋਇਆ ਵਾ ਕੰਮ ਦੇਖਦੇ ਹਾਂ। ਅੱਛਾ, ਤੁਸੀਂ ਸਕਰੀਨਸ਼ਾਟ ਲੈਣ ਵੇਲੇ ਇਹ ਚੀਜ਼ ਜ਼ਰੂਰ ਯਾਦ ਰੱਖਣੀ ਹੈ, ਇਸ ਦੇ ਉੱਪਰ 8 ਨੰਬਰ ਲੱਗਿਆ ਹੋਇਆ ਹੈ। ਮੈਂ ਤੁਹਾਨੂੰ ਨਾਲ ਨਾਲ ਸੂਟ ਦੇ ਨੰਬਰਸ ਵੀ ਦੱਸਦੀ ਰਹੂੰਗੀ ਕਿਉਂਕਿ ਇਹਨਾਂ ਦੀ ਸਾਰਿਆਂ ਦੀ ਲਾਈਟ ਸ਼ੇਡ ਹੈ, ਸਿਮਿਲਰ ਜੇ ਕਲਰ ਹੈ, ਸੋ ਸਕਰੀਨਸ਼ਾਟ 'ਚ ਕਈ ਵਾਰ ਸਾਨੂੰ ਪਤਾ ਨਹੀਂ ਲੱਗਦਾ, ਤੁਸੀਂ ਇਹਨਾਂ ਦਾ ਨੰਬਰ ਵਾਈਜ਼ ਵੀ ਸਾਨੂੰ ਦੱਸ ਸਕਦੇ ਹੋ। ਤੇ ਲਓ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਹੁਣ ਇਸ ਦੇ ਵਿੱਚ ਸਾਰਾ ਕੰਮ Handwork ਦਾ ਹੈ, ਕੁਝ ਵੀ ਇਸ ਦੇ ਵਿੱਚ ਮਸ਼ੀਨੀ ਨਹੀਂ ਹੈ। ਇਹ ਦੇਖੋ ਜੀ, ਇਸ ਦਾ ਘੇਰੇ ਤੇ ਕੰਮ ਹੋਇਆ ਵਾ। ਜੂਟ ਬਰਬਰੀ ਦਾ ਫੈਬਰਿਕ ਹੈ, ਬਹੁਤ ਜ਼ਿਆਦਾ ਸੋਹਣਾ ਕਲਾਸੀ ਫੈਬਰਿਕ ਹੈ। ਹੁਣ ਤੁਸੀਂ ਪਾਰਟੀ ਵੇਅਰ ਸੂਟ 1200 ਦੀ ਰੇਂਜ ਵਿੱਚ ਪਾ ਕੇ ਵੀ ਆਪਣਾ 3500 4000 ਵਾਲਾ ਸੂਟ ਹੈ ਜਿਹੜਾ ਦਿਖਾ ਸਕਦੇ ਹੋ। ਇਹ ਇਸ ਦੀਆਂ ਬਾਹਾਂ ਦੇ ਉੱਪਰ, ਅੱਛਾ, ਕੰਮ ਨੇੜੇ ਤੋਂ ਦੇਖ ਲਓ, ਸਾਰੇ ਦੇ ਵਿੱਚ ਸੀਕੁਐਂਸ ਵਿਰਲਾ ਵਿਰਲਾ ਇਸ ਤਰ੍ਹਾਂ ਲਾਇਆ ਹੋਇਆ। ਸਾਰਾ ਕੰਮ ਤੁਹਾਨੂੰ ਮੈਂ ਨੇੜੇ ਤੋਂ ਦਿਖਾਉਣੀ ਤਾਂ ਜੋ ਤੁਸੀਂ ਵੀ ਆਪਣੀ ਤਸੱਲੀ ਕਰ ਲਓ। ਇਹ ਦੇਖੋ ਜੀ, ਇਹ ਸਾਰਾ ਕੰਮ ਹੈ ਜਿਹੜਾ Handwork ਦਾ ਕੰਮ ਹੈ। ਇਹ ਦੇਖੋ, ਇਹ Handwork ਹੋਇਆ ਵਾ ਤੇ ਇਸ ਤੋਂ ਜ਼ਿਆਦਾ ਸੋਹਣੀ ਤੇ ਸਸਤੀ ਕੋਈ ਡੀਲ ਨਹੀਂ ਹੋ ਸਕਦੀ। ਆ ਦੇਖੋ ਜੀ, ਇਹ ਇਹਨਾਂ ਦੀਆਂ ਬਾਹਾਂ ਦਾ ਕੰਮ ਹੈ, ਇਹ ਬਾਹਾਂ ਦੇ ਉੱਪਰ ਆਏਗਾ ਡਿਜ਼ਾਈਨ। ਇਸ ਦੇ ਨਾਲ ਤੁਸੀਂ ਦੁਪੱਟਾ ਰੈੱਡ ਦਾ ਕੰਟਰਾਸਟ ਕਰਕੇ ਟਾਈ ਡਾਈ ਵੀ ਕਰ ਸਕਦੇ ਹੋ, ਪਲੇਨ ਵੀ ਕਰ ਸਕਦੇ ਹੋ ਤੇ ਬੇਸ ਨਾਲ ਦਾ ਵੀ ਕਰ ਸਕਦੇ ਹੋ। ਅੱਛਾ, ਮੇਰਾ ਗਲਾ ਥੋੜਾ ਜਿਹਾ ਖਰਾਬ ਹੈ, ਮੈਨੂੰ ਖਾਂਸੀ ਜ਼ੁਕਾਮ ਹੈ, ਥੋੜਾ ਜਿਹੀ ਤਬੀਅਤ ਖਰਾਬ ਚੱਲ ਰਹੀ ਹੈ, ਇਸ ਲਈ ਕੋਈ ਚੀਜ਼ ਦੀ ਸਮਝ ਨਾ ਲੱਗੀ ਤਾਂ ਤੁਸੀਂ WhatsApp ਦੇ ਉੱਪਰ ਪੁੱਛ ਸਕਦੇ ਹੋ। ਅੱਛਾ, ਬਹੁਤ ਸਾਰੇ ਇੰਸਟਾ ਦੇ ਉੱਪਰ ਵਿਜ਼ਿਟ ਕਰਦੇ ਸੀ ਜੋ ਮੇਰੇ ਪੁਰਾਣੇ ਕਸਟਮਰ ਜੋ WhatsApp ਦੇ ਉੱਪਰ ਨਹੀਂ ਸੀ, ਤਾਂ ਉਹਨਾਂ ਨੂੰ ਵੀ ਸਕਰੀਨ ਦੇ ਉੱਪਰ Instagram ID ਵੀ ਦੇਖਣ ਨੂੰ ਮਿਲੇਗੀ। ਮੈਂ ਬੋਲ ਕੇ ਵੀ ਦੱਸ ਦਿੰਦੀ ਹਾਂ, ਮੇਰੀ Instagram ID ਹੈ ਜੀ sidhu vloging 62 ਔਰ ਤੁਹਾਨੂੰ ਸਕਰੀਨ ਦੇ ਉੱਪਰ WhatsApp number ਦਿਖਾਈ ਦੇ ਰਿਹਾ ਹੈਗਾ 9464628864। ਓਕੇ, ਤੁਸੀਂ ਇਹ ਸਕਰੀਨ ਦੇ ਉੱਪਰ ਨੰਬਰ ਵੀ ਚੈੱਕ ਕਰ ਲੈਣਾ, ਇਸ ਦੇ ਉੱਪਰ WhatsApp ਕਰ ਸਕਦੇ ਹੋ, ਆਪਣੇ ਆਰਡਰ ਦੇ ਸਕਦੇ ਹੋ ਤੇ ਤੁਸੀਂ Instagram ਦੇ ਉੱਪਰ ਵੀ ਅਗਰ ਜਾਣਾ ਚਾਹੋ ਤਾਂ ਤੁਸੀਂ Instagram ਤੇ ਵੀ ਮੈਨੂੰ DM ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਦੇਖਦੇ ਹਾਂ, ਬੇਜ ਕਲਰ ਦੇਖਦੇ ਹਾਂ। ਇਹ ਵੀ Handwork ਦਾ ਹੈ। ਇਸ ਦਾ ਤੁਹਾਨੂੰ ਮੈਂ ਨੰਬਰ ਵੀ ਦੱਸ ਦਿੰਦੀ ਹਾਂ ਕਿੰਨਾ ਨੰਬਰ ਸੂਟ ਹੈ। ਇਹ ਵੀ ਜੂਟ ਬਰਬਰੀ ਦੇ ਵਿੱਚ ਹੈ। tissue organza ਦਾ ਜੋ ਰਹੇਗਾ ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾ ਦੂੰਗੀ। ਅੱਛਾ ਜੀ, ਇਹਦੇ ਵਿੱਚ ਵੀ ਸੇਮ ਜੋ ਆਪਾਂ ਪਹਿਲਾਂ ਦੇਖਿਆ ਵਰਕ, ਸੇਮ ਹੀ ਇਹਦੇ ਤੇ ਵੀ ਵਰਕ ਉਵੇਂ ਹੋਇਆ ਵਾ, ਬਸ ਇਸ ਦਾ ਕਲਰ ਹੈ ਜਿਹੜਾ ਉਹ ਬੇਜ ਹੈ। ਇਹ ਦੇਖੋ, ਸਾਰੇ ਦੇ ਵਿੱਚ ਛੋਟੇ ਛੋਟੇ ਸਿਤਾਰੇ ਲੱਗੇ ਹੈ ਤੇ ਇਹ ਨੀਚੇ ਇਸ ਦਾ ਘੇਰੇ ਦਾ ਕੰਮ ਹੈ Handwork ਦਾ। ਆ ਤੁਸੀਂ ਨੇੜੇ ਤੋਂ ਦੇਖ ਲਓ ਇੱਕ ਵਾਰ ਅੱਛੀ ਤਰ੍ਹਾਂ। ਇਸ ਦਾ ਬੇਜ ਕਲਰ ਹੈ, ਸੁਪਰ ਡੁਪਰ ਕੁਆਲਿਟੀ ਦਾ ਫੈਬਰਿਕ ਰਹੇਗਾ। ਇਹ ਇਸ ਦੀਆਂ ਬਾਹਾਂ ਨੇ, ਇਹ ਦੇਖੋ ਜੀ, ਇਹ ਬਾਹਾਂ ਦਾ ਕੰਮ ਹੈ, ਇਹ ਇਸ ਦੀਆਂ ਬਾਹਾਂ ਹੈ। ਇਸ ਨੂੰ ਪੌਂਚੇ ਤੇ ਵੀ ਤੁਸੀਂ ਬਾਟਮ ਤੇ ਵੀ ਕਰ ਸਕਦੇ ਹੋ, ਬਾਹਾਂ ਤੇ ਵੀ ਕਰ ਸਕਦੇ ਹੋ। Handwork ਰਹੇਗਾ ਜੀ, ਨੇੜੇ ਤੋਂ ਦੇਖ ਲਓ, ਬਹੁਤ ਅੱਛੇ ਵਾਲਾ Handwork ਰਹੇਗਾ। ਇਹ ਬੇਜ ਕਲਰ ਹੈ, ਲਾਈਟ ਸ਼ੇਡ ਪਹਿਲਾਂ ਮੈਂ ਦਿਖਾ ਰਹੀ ਹਾਂ ਤੁਹਾਨੂੰ ਤੇ ਫਿਰ ਤੁਸੀਂ, ਅੱਛਾ, ਇਹਦਾ ਨੰਬਰ ਸੀ ਜਿਹੜਾ, ਨੰਬਰ ਇਸ ਦਾ 15 ਨੰਬਰ ਹੈ। ਮੈਂ ਤੁਹਾਨੂੰ ਨੰਬਰ ਦਿਖਾ ਦਿਆਂ, ਇਹ 15 ਨੰਬਰ ਸ਼ੇਡ ਹੈ। ਵੈਸੇ ਬੇਸ ਦੇ ਵਿੱਚ ਮੈਨੂੰ ਲੱਗਦਾ ਸਿੰਗਲ ਹੀ ਹੈ, ਇਸ ਦਾ ਕੋਈ ਕਨਫਿਊਜ਼ਨ ਨਹੀਂ ਰਹਿਣਾ, ਪਰ ਇਹ 15 ਨੰਬਰ ਹੈ, ਸੋ ਯਾਦ ਰੱਖਣਾ। ਜਦੋਂ ਵੀ ਸਕਰੀਨਸ਼ਾਟ ਲਓ ਜਾਂ ਮੈਸੇਜ ਕਰੋ ਤਾਂ ਤੁਸੀਂ 15 ਨੰਬਰ ਆਪਣਾ ਨੰਬਰ ਯਾਦ ਰੱਖਿਓ ਜੋ ਵੀ ਸੂਟ ਦਾ ਹੈਗਾ। ਹੁਣ ਮੈਂ ਤੁਹਾਨੂੰ 6 ਨੰਬਰ ਸੂਟ ਦਿਖਾ ਰਹੀ ਹਾਂ। ਇਹ ਹੈ ਜੀ 6 ਨੰਬਰ ਸੂਟ। ਇਹਦੇ ਨਾਲ ਥੋੜਾ ਜਿਹਾ ਸੌਖਾ ਹੋ ਜਾਂਦਾ ਹੈਗਾ। ਤੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ ਇਸ ਦੇ ਵਿੱਚ ਸਕਾਈ ਬਲੂ। ਸਕਾਈ ਬਲੂ ਦੇ ਵਿੱਚ ਵੀ ਪੈਟਰਨ ਸੇਮ ਹੈ, ਡਿਜ਼ਾਈਨ ਸੇਮ ਹੈ, ਥੋੜਾ ਮਤਲਬ ਵਰਕ ਡਿਜ਼ਾਈਨ ਸੇਮ ਹੈ, ਪਰ ਉਸ ਦਾ ਜਿਹੜਾ ਸਟਾਈਲ ਥੋੜਾ ਜਿਹਾ ਚੇਂਜ ਹੈ ਕਿਉਂਕਿ ਇਹ ਘੇਰੇ ਦੇ ਉੱਪਰ ਹੈ ਇਸ ਤਰ੍ਹਾਂ ਕਰਕੇ। ਇਹ ਦੇਖੋ ਜੀ, ਇਹ ਸਾਰੇ ਦੇ ਵਿੱਚ ਇਹ ਸਕਾਈ ਬਲੂ ਹੈ, ਸਾਰੇ ਦੇ ਵਿੱਚ ਬਰੀਕ ਬਰੀਕ ਸੀਕੁਐਂਸ ਨੇ, ਘੇਰੇ ਦੇ ਉੱਪਰ ਇਸ ਤੇ Handwork ਤੇ ਸੇਮ ਇਸ ਦੀਆਂ ਬਾਹਾਂ ਦੇ ਉੱਪਰ ਤੁਹਾਨੂੰ Handwork ਮਿਲੇਗਾ। ਇਸ ਤੋਂ ਜ਼ਿਆਦਾ ਸੋਹਣੀ ਚੀਜ਼ ਨਾ ਮਤਲਬ ਕੁਝ ਬਣਿਆ ਹੀ ਨਹੀਂ ਹੋਣਾਗਾ। ਔਰ ਅਸੀਂ ਖੁਦ ਹੈਰਾਨ ਹੈ ਕਿ ਇੰਨੀ ਅੱਛੀ ਚੀਜ਼ ਸਾਨੂੰ ਡੀਲ ਕਰਨ ਨੂੰ ਮਿਲ ਰਹੀ ਹੈ। ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਤੁਹਾਡੇ ਨਾਲ ਇਹ ਚੀਜ਼ਾਂ ਸਾਂਝੀਆਂ ਕਰਕੇ ਕਿ ਇੰਨੀ ਸਸਤੀ ਰੇਂਜ ਦੇ ਵਿੱਚ ਵੀ ਹੁਣ ਅਸੀਂ ਕੁਝ ਤੁਹਾਨੂੰ ਪ੍ਰੋਵਾਈਡ ਕਰਾ ਸਕਦੇ ਹਾਂ। ਤੇ ਇੱਕ ਵਾਰ ਤੁਸੀਂ ਇਹਨਾਂ ਨੂੰ ਬਾਏ ਕਰਕੇ ਜ਼ਰੂਰ ਇਹਨਾਂ ਦੀ ਕੁਆਲਿਟੀ ਚੈੱਕ ਕਰਿਓ, ਤੁਸੀਂ ਦੁਬਾਰਾ ਵੀ ਰਿਪੀਟ ਦੇ ਉੱਪਰ ਆਰਡਰ ਕਰੋਗੇ। ਇਹ ਇਹਨਾਂ ਦੀਆਂ ਬਾਹਾਂ ਦਾ ਵਰਕ ਹੈ। ਅੱਛਾ ਜੀ, ਇਹ ਹੈਗਾ ਸੀਗਾ 6 ਨੰਬਰ, ਇਹ ਸੂਟ ਦਾ ਨੰਬਰ 6 ਹੈ ਸਕਾਈ ਬਲੂ ਦੇ ਵਿੱਚ। ਹੁਣ ਆਪਾਂ ਲਾਈਟ ਲੈਮਨ ਯੈਲੋ ਦੇ ਦੋਨੋਂ ਕਲਰ ਦੇਖਦੇ ਹਾਂ, ਦੋਨੋਂ ਡਿਜ਼ਾਈਨ। ਇਹਨਾਂ ਦੇ ਉੱਪਰ ਡਿਜ਼ਾਈਨ ਡਿਫਰੈਂਟ ਹੈ ਥੋੜਾ ਜਿਹਾ। ਇਹ ਦੇਖੋ ਜੀ, ਇਹ 24 ਨੰਬਰ ਸੂਟ ਹੈ। ਹੁਣ ਇਹਨਾਂ ਦਾ ਧਿਆਨ ਜ਼ਰੂਰ ਰੱਖਣਾ ਪਲੀਜ਼। ਇਹ 24 ਨੰਬਰ ਹੈ ਜੀ, ਨੇੜੇ ਤੋਂ ਦੇਖ ਲਓ, ਬਹੁਤ ਸੋਹਣਾ ਫੈਬਰਿਕ ਯੂਜ਼ ਹੋਇਆ, ਬੜੀ ਅੱਛੀ ਕੁਆਲਿਟੀ ਦਾ ਫੈਬਰਿਕ ਹੈ ਤੇ ਜਿਹੜੀ Handwork ਦੀ ਕੁਆਲਿਟੀ ਹੈ ਬਹੁਤ ਜ਼ਿਆਦਾ ਸੋਹਣੀ ਹੈ। ਇਹ ਦੇਖੋ ਜੀ, ਇਸ ਤੇ ਵੀ ਇਸ ਤਰ੍ਹਾਂ ਕਰਕੇ ਘੇਰੇ ਦੇ ਉੱਪਰ ਕੰਮ ਹੈ। ਕੰਮ ਤੁਸੀਂ ਨੇੜੇ ਤੋਂ ਦੇਖੋ ਪਲੀਜ਼, ਕੰਮ ਤੁਸੀਂ ਜੋ ਵੀ Handwork ਇਸ ਦੇ ਉੱਪਰ ਹੋਇਆ ਤੁਸੀਂ ਕਰੀਬ ਤੋਂ ਦੇਖੋ, ਤੁਹਾਨੂੰ ਵੀ ਪਤਾ ਚੱਲੇ ਇਸ ਚੀਜ਼ ਦਾ ਕਿ Handwork ਕਿੰਨਾ ਯੂਨੀਕ, ਕਿੰਨਾ ਸੋਹਣੇ ਸਟਾਈਲ ਦਾ Handwork ਕੀਤਾ ਹੋਇਆ ਇਸ ਦੇ ਉੱਪਰ। ਇਹ ਨੀਚੇ ਇਸ ਦਾ ਘੇਰਾ ਹੈ ਤੇ ਇਹ ਇਸ ਦੀਆਂ ਬਾਹਾਂ ਦਾ ਕੰਮ ਹੈ। ਇਹ ਦੇਖੋ, ਇਸ ਦੀਆਂ ਬਾਹਾਂ ਹੋ ਗਈਆਂ। ਇਹਦੇ ਵਿੱਚ ਮੈਂ ਤੁਹਾਨੂੰ ਹੁਣ ਦੂਸਰਾ ਦਿਖਾਉਣ ਜਾ ਰਹੀ ਹਾਂ। ਇਸ ਦਾ 24 ਨੰਬਰ ਹੈ ਤੇ ਹੁਣ ਮੈਂ ਤੁਹਾਨੂੰ 29 ਨੰਬਰ ਇਸ ਦੇ ਵਿੱਚ ਦੂਸਰਾ ਡਿਜ਼ਾਈਨ ਹੈ ਜਿਹੜਾ ਉਹ ਦਿਖਾ ਰਹੀ ਹਾਂ, ਜੋ ਇਸ ਤੇ ਪੂਰੇ ਘੇਰੇ ਦੇ ਉੱਪਰ ਬਾਰਡਰ ਦੇ ਵਿੱਚ ਬਣਿਆ ਹੋਇਆ ਹੈ। ਇਹ ਹੈ ਜੀ 29 ਨੰਬਰ, ਠੀਕ ਹੈ। ਇਸ ਰੇਂਜ ਦੇ ਵਿੱਚ ਡੀਅਰ ਕੁਝ ਵੀ ਨਹੀਂ ਆਂਦਾ। ਤੁਸੀਂ ਇੱਕ ਇੱਕ ਸੂਟ ਇਹ ਲੈ ਕੇ ਆਪਣਾ ਤੁਸੀਂ ਕੋਈ ਵੀ ਫੰਕਸ਼ਨ ਅਟੈਂਡ ਕਰ ਸਕਦੇ ਹੋ ਤੇ ਤੁਸੀਂ ਦੁਬਾਰਾ ਵੀ ਇਸ ਤੇ ਆਰਡਰ ਲਗਾ ਸਕਦੇ ਹੋ। ਮੈਂ ਦੁਬਾਰਾ ਵੀ ਇਸ ਨੂੰ ਰੀਸਟਾਕ ਕਰ ਲੂੰਗੀ, ਤੁਹਾਡੇ ਡਿਮਾਂਡ ਤੇ ਤੁਹਾਡੇ ਕਹਿਣ ਦੇ ਮੁਤਾਬਿਕ ਬਾਕੀ ਰੀਸਟਾਕ ਹੋਏਗਾ। ਤੇ ਇਹ ਇਸ ਦੀਆਂ ਬਾਹਾਂ ਦਾ ਕੰਮ ਹੈ, ਦੇਖ ਲਓ ਬਾਜੂ ਦਾ, ਇਹ ਇਸ ਦਾ ਘੇਰਾ ਤੇ ਇਹ ਇਸ ਦੀ ਬਾਜੂ ਆ ਗਈ। ਨੇੜੇ ਤੋਂ ਦੇਖ ਲਓ ਜੀ ਤੁਸੀਂ ਇਸ ਦਾ Handwork, ਫਿਰ ਨੇੜੇ ਤੋਂ ਦੇਖ ਲਓ। ਆ ਦੇਖੋ, ਇਹ ਹੈ ਜੀ 29 ਨੰਬਰ ਸੂਟ ਹੈ ਤੇ ਇਹ ਇਸ ਦਾ ਕੰਮ ਹੈ ਤੇ ਲਾਈਟ ਲੈਮਨ ਯੈਲੋ ਇਸ ਦੀ ਸ਼ੇਡ ਹੈ। ਬਹੁਤ ਸੋਹਣਾ ਹੈ, ਬੜਾ ਹੀ ਪਿਆਰਾ ਜਿਹਾ ਕਲੈਕਸ਼ਨ ਹੈ ਇਹ। ਇਹਦੇ ਵਿੱਚ ਹੁਣ ਆਪਾਂ ਇੱਕ ਦੇਖਦੇ ਹਾਂ ਪਿਆਜੀ ਸੂਟ, ਇਹ 20 ਨੰਬਰ ਹੈ। ਇਹਦੇ ਉੱਪਰ ਵੀ ਮੈਂ ਤੁਹਾਨੂੰ ਦਿਖਾਨੀ ਹੈ ਕਿੰਨਾ ਸੋਹਣਾ ਕੰਮ ਹੋਇਆ ਵੈ। ਇਹ ਦੇਖੋ ਜੀ, ਇਹ 20 ਨੰਬਰ ਸੂਟ ਹੈ। ਇਹ ਪਿਆਜੀ ਲਵੈਂਡਰ ਜਿਹਾ ਸੂਟ ਕਲਰ ਹੈ ਸੂਟ ਦਾ ਤੇ ਸਾਰੇ ਦੇ ਵਿੱਚ ਛੋਟਾ ਛੋਟਾ ਕੰਮ ਹੋਇਆ ਵੈ, ਬਰੀਕ ਬਰੀਕ ਤੇ ਨੀਚੇ ਘੇਰੇ ਦਾ ਕੰਮ ਹੈ। ਇਹ ਦੇਖੋ ਸਾਰੇ ਦੇ ਵਿੱਚ ਮੇਬੀ ਤੁਹਾਨੂੰ ਦਿਖਾਈ ਦੇ ਰਿਹਾ ਹੈ ਪ੍ਰੋਪਰ।
ਇਹ ਦੇਖੋ ਜੀ, ਹੁਣ ਆਪਾਂ ਇਸ ਦਾ ਬਾਰਡਰ ਦੇਖਦੇ ਹਾਂ, ਕਿੰਨੀ ਸੋਹਣੀ ਕੁਆਲਿਟੀ ਹੈ ਦੇਖੋ ਤੁਸੀਂ ਫੈਬਰਿਕ ਦੀ। ਤੇ ਇਹ ਦੇਖੋ ਨੀਚੇ, ਇਹ ਸਾਰੇ ਪਾਰਟੀ ਵੇਅਰ ਆਈਟਮਸ ਨੇ। ਇਹ ਦੇਖੋ ਇਸ ਦਾ ਕੰਮ ਤੁਸੀਂ ਕਰੀਬ ਤੋਂ ਦੇਖੋ, ਸਾਰਾ Handwork ਹੈ ਇਹ। ਇਹ ਦੇਖੋ ਜੀ, ਤੇ ਇਸ ਦੇ ਵਿੱਚ ਵੀ ਇਹ ਇਸ ਦੀਆਂ ਬਾਹਾਂ, ਸਲੀਵਸ ਦਾ ਡਿਜ਼ਾਈਨ ਹੈ। ਤੇ ਘੇਰੇ ਦਾ ਤੁਸੀਂ ਇੱਕ ਵਾਰੀ ਫਿਰ ਤੋਂ ਦੇਖ ਲਓ। ਇਹ 20 ਨੰਬਰ ਸੂਟ ਹੈ ਜੀ। ਇਹ ਦੇਖੋ, ਬਹੁਤ ਹੀ ਜ਼ਿਆਦਾ ਪਿਆਰੀ ਆਈਟਮ ਬਣਨ ਜਾ ਰਹੀ ਹੈ, ਬਹੁਤ ਸੋਹਣੇ ਸੂਟ ਬਣਨਗੇ। ਤੇ ਇਸ ਰੇਂਜ ਦੇ ਵਿੱਚ Handwork ਸੂਟ ਨਹੀਂ ਮਿਲਦੇ, ਸਭ ਨੂੰ ਪਤਾ ਹੀ ਹੈ। ਹੁਣ ਆਪਾਂ ਦੇਖ ਲੈਂਦੇ ਹਾਂ ਆਈਸ ਬਲੂ, ਇਹ 12 ਨੰਬਰ ਸੂਟ ਹੈ ਜੀ। ਫੈਬਰਿਕ ਇਸ ਦਾ ਜੂਟ ਬਰਬਰੀ ਰਹੇਗਾ, tissue organza ਵੀ ਮੈਂ ਤੁਹਾਨੂੰ ਐਂਡ ਤੇ ਦਿਖਾਉਂਗੀ। ਚਲੋ ਜੀ, ਹੁਣ ਸਭ ਦੀ ਬੱਲੇ ਬੱਲੇ ਹੋ ਜਾਣੀ ਹੈ। Handwork ਵਾਲੇ ਸੂਟ ਇੰਨੇ ਸਸਤੇ ਜਦੋਂ ਮਿਲ ਜਾਣ ਤਾਂ ਸਭ ਦੀ ਹਸਰਤ ਪੂਰੀ ਹੋ ਜਾਂਦੀ ਹੈ। ਆ ਦੇਖੋ ਜੀ, ਇਹ ਇਸ ਦਾ ਕੰਮ ਨੇੜੇ ਤੋਂ ਦੇਖ ਲਓ, ਆਈਸ ਬਲੂ ਸ਼ੇਡ ਹੈ ਇਸ ਦੀ। ਇਹ ਇਸ ਦੀ ਬਾਂਹ ਦੇ ਉੱਪਰ ਕੰਮ ਹੋਇਆ ਵਾ, Handwork ਦਾ ਕੰਮ ਹੈ ਜੀ। ਇਸ ਦੇ ਵਿੱਚ ਕੋਈ ਵੀ ਕੰਮ ਮਸ਼ੀਨੀ ਨਹੀਂ ਹੈ, ਟੋਟਲੀ ਸਾਰਾ ਕੰਮ Handwork ਦਾ ਹੈ। ਦੇਖੋ ਕਰੀਬ ਤੋਂ, ਇਹ ਦੇਖੋ। ਹੁਣ ਆਪਾਂ ਇਸ ਦੇ ਵਿੱਚ ਜੂਟ ਬਰਬਰੀ ਦੇ ਵਿੱਚ ਹੀ ਇੱਕ ਗ੍ਰੀਨ ਕਲਰ ਦੇਖਦੇ ਹਾਂ। ਇਹਦਾ ਵੀ ਕੰਮ ਤੁਸੀਂ ਦੇਖੋ। ਇਹ ਸੂਟ ਦਾ ਨੰਬਰ ਹੈ 23, 23 ਨੰਬਰ ਸੂਟ ਹੈ। ਇਸ ਦਾ ਪਹਿਲਾਂ ਵਰਕ ਚੈੱਕ ਕਰੋ, ਵਰਕ ਸਾਰਾ ਇਸ ਦਾ Handwork ਹੈ। ਸਾਰੇ ਸੂਟਾਂ ਦੇ ਉੱਪਰ Handwork ਰਹੇਗਾ। ਸਿੰਗਲ ਸੂਟ ਵੀ ਤੁਹਾਨੂੰ, ਸੌਰੀ, ਸਿੰਗਲ ਨਾਟ ਵੀ ਤੁਹਾਨੂੰ ਮਸ਼ੀਨ ਦੀ ਨਹੀਂ ਮਿਲੇਗੀ, ਸਾਰਾ Handwork ਦਾ ਕੰਮ ਹੈ। ਇਹ ਦੇਖੋ ਜੀ, ਇਹ ਇਸ ਦਾ ਘੇਰੇ ਦਾ ਕੰਮ, ਗ੍ਰੀਨ ਕਲਰ ਹੈ ਇਸ ਦਾ, ਮਹਿੰਦੀ ਗ੍ਰੀਨ ਜਿਹਾ ਸ਼ੇਡ ਹੈ। ਇਹ ਦੇਖੋ, ਨੇੜੇ ਤੋਂ ਦੇਖੋ ਤੁਸੀਂ ਇਸ ਦਾ ਡਿਜ਼ਾਈਨ, Handwork, ਤੇ ਇਹ ਇਸ ਦੀ ਬਾਂਹ ਦੇ ਉੱਪਰ ਵਰਕ ਹੋਇਆ ਵਾ। ਹੁਣ ਆਪਾਂ ਔਰਗੈਂਜ਼ਾ ਦੇਖਦੇ ਹਾਂ। ਔਰਗੈਂਜ਼ਾ ਦੇ ਵਿੱਚ ਮੇਰੇ ਕੋਲੇ ਦੋ ਪੀਸ ਨੇ। ਔਰਗੈਂਜ਼ਾ ਲਾਈਟ ਫਰੋਜ਼ੀ ਹੈ ਇਹ, ਸੀ ਗ੍ਰੀਨ ਜਿਹਾ, ਸੌਰੀ। ਇਹ ਦੇਖੋ, ਇਹ tissue organza ਹੈ। ਇਹ ਦੇਖੋ ਜੀ, ਸਾਰੇ ਦੇ ਉੱਪਰ Handwork ਹੋਇਆ ਵਾ। ਬੜੀ ਹੀ ਸੋਹਣੀ ਆਈਟਮ ਹੈ, ਬੜਾ ਹੀ ਪਿਆਰਾ ਫੈਬਰਿਕ ਹੈ। 5 ਮੀਟਰ ਦਾ ਸੂਟ ਰਹੇਗਾ ਜੀ, ਪੂਰਾ 5 ਮੀਟਰ ਸੂਟ ਹੈ ਇਹ, ਇਕੱਲੀ ਸ਼ਰਟ ਨਹੀਂ ਹੈ, ਫੁੱਲ ਸੂਟ ਬਣੇਗਾ ਤੁਹਾਡਾ। ਜੋ ਕਸਟਮਰ 3 ਸੂਟ ਬਾਏ ਕਰਨਗੇ, ਉਹਨਾਂ ਨੂੰ ਇੱਕ ਦੁਪੱਟਾ ਫ੍ਰੀ ਮਿਲੇਗਾ ਸਾਡੇ ਵੱਲੋਂ। ਆ ਦੇਖੋ ਜੀ, 500 ਵਾਲਾ ਦੁਪੱਟਾ ਅਸੀਂ ਫ੍ਰੀ ਦੇਵਾਂਗੇ, ਇਹ ਸਕੀਮ ਚੱਲ ਰਹੀ ਹੈ। ਇਹ ਦੇਖੋ ਜੀ, ਇਸ ਦੀ ਬਾਂਹ ਦੇ ਉੱਪਰ ਵੀ Handwork, ਤੇ ਇੱਕ ਵਾਰੀ ਫਿਰ ਤੋਂ ਦੇਖ ਲਓ। ਹੁਣ ਇਸ ਦੇ ਵਿੱਚ ਜੋ ਲਾਸਟ ਹੈ ਉਹ ਹੈਗਾ, ਸ਼ੇਡ ਸੇਮ ਹੀ ਰਹੇਗੀ, ਸੀ ਗ੍ਰੀਨ ਜੀ ਸ਼ੇਡ ਰਹੇਗੀ ਸੇਮ, ਪਰ ਡਿਜ਼ਾਈਨ ਦਾ ਫਰਕ ਰਹੇਗਾ।
ਇਹ ਦੇਖੋ ਜੀ, ਨੇੜੇ ਤੋਂ ਇਸ ਦਾ ਕੰਮ ਚੈੱਕ ਕਰ ਲਓ। ਤੇ ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਕਰਕੇ ਵਿਰਲੀਆਂ ਵਿਰਲੀਆਂ ਬੂਟੀਆਂ ਰਹਿਣਗੀਆਂ Handwork ਦੀਆਂ। ਤੇ ਇਹ ਇਸ ਦਾ ਇੱਕ ਵਾਰੀ ਘੇਰਾ ਫਿਰ ਤੋਂ ਚੈੱਕ ਕਰ ਲਓ। ਸੂਟ ਦਾ ਨੰਬਰ ਹੈਗਾ ਜੀ 25, 25 ਨੰਬਰ ਸ਼ੇਡ ਹੈ ਇਹ। ਇਹ ਦੇਖੋ, ਇਹ ਇਸ ਦੀ ਬਾਂਹ ਦਾ ਡਿਜ਼ਾਈਨ ਹੈ, tissue organza. ਇਹ ਸੀਗੇ ਅੱਜ ਆਪਣੇ Handwork ਦੇ ਸੂਟ। ਹੁਣ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰੀ ਚੀਜ਼ ਹੋਰ ਆਈ ਹੈ ਜੋ ਪਾਰਟੀ ਵੇਅਰ ਹੈ, ਉਹ ਵੀ ਮੇਰਾ ਮਨ ਹੈ ਕਿ ਮੈਂ ਤੁਹਾਨੂੰ ਚਾਰ ਸ਼ੇਡ ਆਏ ਹੈ, ਚਾਰੇ ਸ਼ੇਡ ਤੁਹਾਡੇ ਨਾਲ ਸਾਂਝੇ ਕਰਾਂ। ਅੱਛਾ ਜੀ, ਸਿਲਕ ਪਸ਼ਮੀਨਾ ਦੇ ਵਿੱਚ ਇੱਕ ਸੁਪਰ ਕੁਆਲਿਟੀ ਆਈ ਹੈ, ਬਹੁਤ ਜ਼ਿਆਦਾ ਸੋਹਣੀ ਮੈਚਿੰਗ ਸੂਟਾਂ ਦੀ ਕਲੈਕਸ਼ਨ ਆਈ ਹੈ, ਜਿਸ ਦੇ ਵਿੱਚ ਚਾਰ ਸ਼ੇਡ ਨੇ, ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਇੱਕ ਇਹ ਵਾਲਾ ਸ਼ੇਡ ਹੈ, ਬਹੁਤ ਜ਼ਿਆਦਾ ਸੋਹਣਾ ਹੈ, ਮਤਲਬ ਇੰਨੀ ਅੱਛੀ ਕੁਆਲਿਟੀ ਹੈ ਨਾ ਇਸ ਦੀ। ਇਹ ਦੇਖੋ, ਇੱਕ ਇਹ ਸ਼ੇਡ ਹੈ, ਇੱਕ ਇਹ ਹੈ ਗ੍ਰੇ ਤੇ ਇੱਕ ਇਹ ਹੈ। ਹੁਣ ਮੈਂ ਸਭ ਤੋਂ ਪਹਿਲਾਂ ਇਹਨਾਂ ਦੀ ਸ਼ਰਟ ਖੋਲ ਕੇ ਦਿਖਾਉਣੀ ਆ ਤੁਹਾਨੂੰ। ਸਿਲਕ ਪਸ਼ਮੀਨਾ ਜੀ, ਪਾਰਟੀ ਵੇਅਰ ਸੂਟ ਹੈ, ਫੈਬਰਿਕ ਮੱਖਣ ਮਲਾਈ ਵਰਗਾ ਫੈਬਰਿਕ ਹੈ, ਇੱਕਦਮ ਮੱਖਣ ਮਲਾਈ ਵਰਗਾ। ਇਹ ਹੈ ਜੀ ਸ਼ਰਟ ਦਾ ਪੈਟਰਨ, ਨੇੜੇ ਤੋਂ ਦੇਖ ਲਓ। ਇਸ ਦੇ ਨਾਲ ਮੈਚਿੰਗ ਬਾਟਮ ਜਾਏਗੀ। ਬਾਟਮ ਵੀ ਸਿਲਕ ਪਸ਼ਮੀਨਾ ਦੇ ਵਿੱਚ, ਪਿਓਰ ਸਿਲਕ ਪਸ਼ਮੀਨਾ ਦੇ ਵਿੱਚ, ਤੇ ਬ੍ਰਾਂਡਡ ਸੂਟ ਨੇ ਸਾਰੇ, ਇਹ ਬ੍ਰਾਂਡਡ ਫੈਬਰਿਕ ਰਹੇਗਾ। ਇਹ ਦੇਖੋ, ਇਹ ਹੈ ਬਾਟਮ ਜੀ, ਨੇੜੇ ਤੋਂ ਦੇਖ ਲਓ। ਪਸ਼ਮੀਨੇ ਦੀ, ਪਿਓਰ ਪਸ਼ਮੀਨੇ ਦੀ, ਸਿਲਕ ਪਸ਼ਮੀਨੇ ਦੀ ਇਹ ਸੂਟ ਹੈ ਬਾਟਮ, ਤੇ ਇਹ ਇਸ ਦੀ ਸ਼ਰਟ ਕਰੀਬ ਤੋਂ ਦੇਖ ਲਓ। ਇਸ ਦੇ ਵਿੱਚ ਦੂਸਰਾ ਸ਼ੇਡ, ਇਹ ਦੇਖੋ ਜੀ, ਇਹ ਇਸ ਦਾ ਦੂਸਰਾ ਸ਼ੇਡ ਹੈ। ਇਸ ਦੀ ਨਾਲ ਮੈਂ ਤੁਹਾਨੂੰ ਬਾਟਮ ਵੀ ਦਿਖਾ ਦਿੰਨੀ ਹਾਂ। ਆਈਸ ਬਲੂ ਜਿਹਾ ਕਲਰ ਹੈ ਇਸ ਦਾ, ਆਈਸ ਬਲੂ ਹੈ। ਇਹ ਦੇਖੋ, ਗ੍ਰੇ, ਗ੍ਰੇ ਵੀ ਕਹਿ ਸਕਦੇ ਆ ਇਸ ਨੂੰ ਆਪਾਂ, ਗ੍ਰੇ ਆਈਸ ਬਲੂ ਜਾਂ ਬਸ ਇਸ ਤਰ੍ਹਾਂ ਦਾ ਸ਼ੇਡ ਹੈ। ਇਸ ਦੇ ਵਿੱਚ ਜੋ ਤੀਸਰਾ ਆ ਜਾਂਦਾ ਹੈ, ਤੀਸਰਾ ਬਰਾਊਨਿਸ਼ ਜਾਂ ਗੋਲਡਨ ਜਾਂ ਮਸਟਰਡ ਯੈਲੋ ਹੈ। ਇਹ ਦੇਖੋ ਜੀ, ਤੇ ਇਹਦੇ ਨਾਲ ਬਾਟਮ ਹੈ ਜਿਹੜਾ ਇਹ ਰਹੇਗਾ। ਤੇ ਇਸ ਦਾ ਲਾਸਟ ਹੈ ਜਿਹੜਾ ਸੀ ਗ੍ਰੀਨ ਸ਼ੇਡ, ਆਪਾਂ ਉਹ ਵੀ ਦੇਖ ਲੈਂਦੇ ਹਾਂ। ਇਹ ਹੈ ਜੀ ਸੀ ਗ੍ਰੀਨ ਬਾਟਮ ਇਸ ਦਾ, ਦੋਨੋਂ ਸਾਈਡ ਇਸ ਦਾ ਮਤਲਬ ਇਸ ਤਰ੍ਹਾਂ ਦਾ ਫੈਬਰਿਕ ਹੈ, ਡਬਲ ਸ਼ੇਡ ਹੈ ਇਹ। ਇਹ ਹੈਗਾ ਜੀ ਰਿਵਰਸੇਬਲ ਸਿਲਕ ਪਸ਼ਮੀਨਾ। ਫੈਬਰਿਕ ਇਸ ਦਾ ਮੱਖਣ ਮਲਾਈ ਦੀ ਤਰ੍ਹਾਂ ਬਹੁਤ ਜ਼ਿਆਦਾ ਸਮੂਥ ਹੈ। ਇਹ ਦੇਖੋ, ਇਹ ਇਸ ਦਾ ਇੱਕ ਵਾਰੀ ਫਿਰ ਨੇੜੇ ਤੋਂ ਚੈੱਕ ਕਰੋ। ਇਹ ਸੀ ਗ੍ਰੀਨ ਸ਼ੇਡ ਹੈ।
ਇਹ ਤੁਹਾਨੂੰ 1665 ਦੇ ਵਿੱਚ ਸੂਟ ਮਿਲ ਜੂਗਾ ਜੀ। ਇਹ ਪਾਰਟੀ ਵੇਅਰ ਬਹੁਤ ਜ਼ਿਆਦਾ ਕਲਾਸੀ ਸੂਟ ਹੈ। ਤੇ ਇਹ ਸਹੀ ਅੱਜ ਦੀ ਆਪਣੀ ਕਲੈਕਸ਼ਨ। I hope ਤੁਹਾਨੂੰ ਅੱਜ ਦੀ ਕਲੈਕਸ਼ਨ ਬੜੀ ਸੋਹਣੀ ਲੱਗੀ ਹੋਣੀ ਹੈ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓਜ਼ ਦੇ ਉੱਪਰ ਵਿਊਜ਼ ਬਹੁਤ ਥੋੜੇ ਆ ਰਹੇ ਨੇ ਕਿਉਂਕਿ ਮੈਂ ਖੁਦ ਵੀ ਘੱਟ ਕੰਮ ਕਰ ਰਹੀ ਹਾਂ ਔਰ ਮੇਰੇ ਸੂਟਾਂ ਵਾਲੀਆਂ ਵੀਡੀਓਜ਼ ਹੈ ਜਿਹੜੀਆਂ ਬਹੁਤ ਥੋੜੇ ਵਿਊਜ਼ ਲੈ ਰਹੀਆਂ। ਤਾਂ ਸਾਰੇ ਆਪਣੇ ਆਪਣੇ ਫਰੈਂਡ ਸਰਕਲ ਦੇ ਵਿੱਚ ਪਲੀਜ਼ ਸ਼ੇਅਰ ਜ਼ਰੂਰ ਕਰਨਾ ਵੀਡੀਓਜ਼ ਨੂੰ, ਕਿਉਂਕਿ ਹਰ ਕੋਈ ਮਤਲਬ ਡਿਮਾਂਡ ਰੱਖਦਾ ਹੈ ਕਿ ਉਹਨਾਂ ਨੂੰ ਇੱਕ ਅੱਛੀ ਚੀਜ਼ ਅਗਰ ਬਜਟ ਦੇ ਵਿੱਚ ਮਿਲਦੀ ਹੈ ਤਾਂ ਹਰ ਇੱਕ ਦਾ ਮਨ ਹੁੰਦਾ ਹੈ ਕਿ Handwork ਦੇ ਸੂਟ ਸਾਨੂੰ ਘੱਟ ਰੇਂਜ ਦੇ ਵਿੱਚ ਪ੍ਰੋਵਾਈਡ ਹੋ ਜਾਣ ਕਿਤੋਂ। ਤਾਂ ਇਹ ਆਪਣੀ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਨਾ। ਸਕਰੀਨ ਦੇ ਉੱਪਰ ਤੁਹਾਨੂੰ Instagram ID ਤੇ WhatsApp number ਦੋਨੋਂ ਦੇਖਣ ਨੂੰ ਮਿਲ ਰਹੇ ਹੈ ਤੇ ਤੁਸੀਂ ਆਪਣਾ WhatsApp ਦੇ ਉੱਪਰ ਵੀ ਵਿਜ਼ਿਟ ਕਰ ਸਕਦੇ ਹੋ, ਤੁਸੀਂ Instagram ਦੇ ਉੱਪਰ ਵੀ DM ਕਰ ਸਕਦੇ ਹੋ। ਹੋਰ ਵੀ ਕੋਈ ਸੂਟਾਂ ਦੇ ਬਾਰੇ ਜਾਣਕਾਰੀ ਲੈਣੀ ਹੋਈ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।